Punjab live ਅਠਾਹਠ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਵੱਲੋਂ ਪੁਰਾਣਾ ਧਾਰੀਵਾਲ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਐਨ ਆਰ I ਵੀਰ ਗੁਰਪ੍ਰਤਾਪ ਸਿੰਘ ਧਾਲੀਵਾਲ ਤੇ ਸਿਮਰ ਸਿੰਘ ਧਾਲੀਵਾਲ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ E M C group ਦੇ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਦੇ ਸਹਿਯੋਗ ਨਾਲ ਪੁਰਾਣਾ ਧਾਰੀਵਾਲ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੌਰਾਨ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਦੇ ਡਾਕਟਰ ਪ੍ਰਿਆ, ਡਾਕਟਰ ਮਨਜੋਤ ਸਿੰਘ, ਅਮਨਦੀਪ ਕੌਰ ਪਾਲਵੀ, ਸ਼ਰਨਜੀਤ ਸਿੰਘ, ਵਿਕਰਮਜੀਤ ਸਿੰਘ, ਸੌਰਵਦੀਪ ਸਿੰਘ ਸਮੁੱਚੀ ਟੀਮ ਵੱਲੋਂ ਕਰੀਬ ਇੱਕ ਸੌ ਵੀਹ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਡਾਕਟਰ ਪ੍ਰਿਆ ਨੇ ਦੱਸਿਆ ਕਿ ਕੈਂਪ ਦੌਰਾਨ ਜ਼ਿਆਦਾਤਰ ਮਰੀਜ਼ ਸ਼ੂਗਰ ਅਤੇ ਬੀਪੀ ਤੋਂ ਪ੍ਰਭਾਵਿਤ ਆਏ ਹਨ, ਜਿਨ੍ਹਾਂ ਦਾ ਚੈੱਕਅਪ ਕਰਨ ਉਪਰੰਤ ਮੁਫਤ ਦਵਾਈਆਂ ਦਿੱਤੀਆਂ ਗਈਆਂ ਅਤੇ ਫਾਸਟ ਫੂਡ, ਤਲੀਆਂ ਵਸਤੂਆਂ ਦਾ ਸੇਵਨ ਨਾ ਕਰਨ ਸੰਬੰਧੀ ਪ੍ਰੇਰਿਤ ਕੀਤਾ ਗਿਆ। ਡਾਕਟਰ ਪ੍ਰਿਆ ਨੇ ਦੱਸਿਆ ਕਿ E M C group ਦਾ ਸੁਪਨਾ ਪੰਜਾਬ ਦੇ ਅਰਧ ਸ਼ਹਿਰੀ ਅਤੇ ਪਿੰਡਾਂ ਵਿੱਚ ਬਿਹਤਰ ਅਤੇ ਆਧੁਨਿਕ ਸਿਹਤ ਸੇਵਾਵਾਂ ਦੇ ਵਿਸਤਾਰ ਲਈ ਵਚਨਬੱਧ ਹੈ, ਜੋ ਕਿ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਇਸ ਮਿਸ਼ਨ ਦੀ ਮਜ਼ਬੂਤੀ ਕੜੀ ਹੈ, ਜਦ ਕਿ ਕੋਹਲੀ ਹਸਪਤਾਲ ਧਾਰੀਵਾਲ ਵਿੱਚ ਦੂਸਰੇ ਵੱਡੇ ਸ਼ਹਿਰਾਂ ਵਾਲੀਆਂ ਸਾਰੀਆਂ ਸਿਹਤ ਸੇਵਾਵਾਂ ਮੁਹੱਈਆ ਕਰਵਾ ਰਿਹਾ ਹੈ। ਇਸ ਮੌਕੇ ਤੇ ਕੈਂਪ ਲਗਾਉਣ ਦਾ ਪ੍ਰਬੰਧ ਕਰਨ ਪ੍ਰਬੰਧ ਕਰਨ ਵਾਲੇ ਪ੍ਰੇਮ ਸਿੰਘ, ਪ੍ਰਕਾਸ਼ ਫੌਜੀ, ਕਰਮਜੀਤ ਸਿੰਘ, ਰਾਜੂ, ਡਾਕਟਰ ਰਾਜੂ ਨੇ ਐਨ ਆਰ ਆਈ ਭਰਾ ਗੁਰਪ੍ਰਤਾਪ ਸਿੰਘ ਅਤੇ ਸਿਮਰ ਸਿੰਘ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਲਗਾਇਆ ਕੈਂਪ ਬਹੁਤ ਨੇਕ ਉਪਰਾਲਾ ਹੈ, ਜਿਸ ਨਾਲ ਗਰੀਬ ਲੋਕਾਂ ਨੇ ਕਾਫੀ ਲਾਹਾ ਲਿਆ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਮੈਡਮ, ਅੱਜ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਵੱਲੋਂ ਪੁਰਾਣਾ ਧਾਰੀਵਾਲ ਵਿਖੇ ਕੈਂਪ ਲਗਾਇਆ ਗਿਆ ਵਾ। ਹੁਣ ਤੱਕ ਕਿੰਨੇ ਪੇਸ਼ੈਂਟ ਦੇਖੇ ਆ ਤੇ ਕਿਹੜੇ ਕਿਹੜੇ ਜ਼ਿਆਦਾ ਬਿਮਾਰੀਆਂ ਦੇ ਜਿਹੜੇ ਪੇਸ਼ੈਂਟ ਆਏ ਜੀ?
ਮੇਰਾ ਨਾਮ ਡਾਕਟਰ ਪ੍ਰਿਆ ਹੈ। ਮੈਂ ਕੋਹਲੀ ਹਸਪੀਟਲ ਤੋਂ ਇੱਥੋਂ ਆਈ ਹੈਗੀ ਹਾਂ ਕੈਂਪ ਲਗਾਉਣ ਡਡਵਾਂ ਵਾਲੀ ਸਾਈਡ ਤੇ। ਇੱਥੇ ਸਭ ਤੋਂ ਜ਼ਿਆਦਾ ਮਰੀਜ਼ ਆ ਰਹੇ ਹੈਗੇ ਆ ਸਾਡੇ ਕੋਲ ਸ਼ੂਗਰ ਦੇ। ਇੱਥੇ ਸਭ ਤੋਂ ਜ਼ਿਆਦਾ ਕੈਂਪ ਵਿੱਚ ਸ਼ੂਗਰ ਦੇ ਮਰੀਜ਼ ਜ਼ਿਆਦਾ ਪਾਏ ਜਾ ਰਹੇ ਹੈਗੇ ਆ ਤੇ ਬੀਪੀ ਦੇ ਵੀ।
ਇਹਦਾ ਸਭ ਤੋਂ ਰੀਜ਼ਨ ਇਹ ਹੈਗਾ ਆ, ਸਭ ਤੋਂ ਮੋਸਟ ਕਾਮਨ ਰੀਜ਼ਨ ਇਹ ਹੈਗਾ ਆ ਕਿ ਮਿੱਠਾ ਮਿੱਠਾ ਹੀ ਸਭ ਤੋਂ ਜ਼ਿਆਦਾ ਬਿਮਾਰੀ ਦਾ ਸ਼ਿਕਾਰ ਹੈਗਾ ਹੈ। ਤੇ ਮਿੱਠਾ ਆਪਣੇ ਅਹ, ਖਾਣੇ ਪੀਣੇ ਵਿੱਚ ਬੰਦ ਕੀਤਾ ਜਾਏ, ਡਾਈਟ ਮੈਨੇਜਮੈਂਟ ਨੂੰ ਥੋੜਾ ਠੀਕ ਕੀਤਾ ਜਾਏ ਆਪਣਾ, ਤੇ ਸ਼ੂਗਰ ਕੰਟਰੋਲ ਕੀਤੀ ਜਾ ਸਕਦੀ ਹੈ। ਬਾਕੀ ਸਾਡੇ ਕੋਲ ਹਸਪੀਟਲ ਵਿੱਚ ਬਹੁਤ ਮਾਹਿਰ ਹੈਗੇ ਆ, ਆਪਣੇ ਕੋਲ ਹੈਗੇ ਆ ਇੱਥੇ ਡਾਕਟਰ ਸਲਮਾਨ, ਮੈਡੀਸਨ ਦੇ ਹੈਗੇ ਆ ਸਾਡੇ ਕੋਲ ਸਪੈਸ਼ਲਿਸਟ। ਤੁਸੀਂ ਕਦੋਂ ਵੀ ਆ ਕੇ ਸਾਡੇ ਹਸਪੀਟਲ ਆ ਕੇ ਵਿਜ਼ਿਟ ਕਰ ਸਕਦੇ ਹੈਗੇ ਹੋ ਤੇ ਆ ਕੇ ਚੈੱਕ ਕਰਵਾ ਸਕਦੇ ਹੋ।
ਮੈਡਮ, ਇਹ ਕੋਹਲੀ ਹਸਪਤਾਲ ਹੈ, ਈਐਮਸੀ ਹਸਪਤਾਲ ਦੀ ਇੱਕ ਯੂਨਿਟ ਬਣ ਗਿਆ, ਇੱਕ ਬ੍ਰਾਂਚ ਹੈ, ਹਾਂਜੀ?
ਹਾਂਜੀ। ਹਾਂਜੀ, ਹਾਂਜੀ।
ਤੇ ਇੱਥੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਤੇ ਕੀ ਕੋਈ ਸਾਬਕਾ ਫੌਜੀਆਂ ਵਾਸਤੇ ਕੋਈ ਹੈ ਕੋਈ ਏਦਾਂ ਦੀ ਫੈਸਿਲਿਟੀ ਕੈਸ਼ਲੈਸ?
ਹਾਂਜੀ, ਕੈਸ਼ਲੈਸ ਵਿੱਚ ਹੈਗੀ ਹੈ, E C H S ਸਾਡੇ ਅੰਡਰ ਹੈਗਾ ਆ। ਇੱਥੇ ਹਰ ਇੱਕ ਟਾਈਪ ਦੀ ਬਿਮਾਰੀ, ਜਿੱਦਾਂ ਅਸੀਂ ਕਹਿ ਸਕਦੇ ਹਾਂ ਹਾਰਟ ਦੀ ਦਿੱਕਤ ਹੈ ਨਾ, ਬਾਕੀ ਇੱਥੇ ਸਾਡੇ ਕੋਲ ਨੈਫਰੋਲੋਜਿਸਟ ਵੀ ਹੈਗੇ ਨੇ, ਗੁਰਦਿਆਂ ਦੇ ਮਾਹਿਰ ਵੀ ਸਾਡੇ ਕੋਲ ਹੈਗੇ ਆ ਇੱਥੇ, ਪਿਸ਼ਾਬ ਦੇ ਮਾਹਿਰ ਵੀ ਹੈਗੇ, ਯੂਰੋਲੋਜਿਸਟ ਵੀ ਹੈਗੇ ਆ ਸਾਡੇ ਕੋਲ। ਫਿਰ ਜਨਨਾ ਬਿਮਾਰੀ ਦੇ ਗਾਇਨੋਕੋਲੋਜਿਸਟ ਵੀ ਸਾਡੇ ਕੋਲ ਅਵੇਲੇਬਲ ਹੈਗੇ ਨੇ ਇੱਥੇ। ਹੱਡੀਆਂ ਦੀ ਕੋਈ ਸਮੱਸਿਆ ਹੈਗੀ ਹੈ ਤੇ ਸਾਡੇ ਕੋਲ ਆਰਥੋਪੈਡਿਸ਼ਨ ਵੀ ਹੈਗੇ ਨੇ।
ਮੈਡਮ, ਬਰਸਾਤੀ ਮੌਸਮ ਚੱਲ ਰਿਹਾ ਤੇ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਕਿ ਜਿਹੜੇ ਮਤਲਬ ਕਿ ਮਲੇਰੀਆ ਵਗੈਰਾ ਤੋਂ ਜਿਹੜੇ ਰਾਹਤ ਰਹਿਣ ਲੋਕ?
ਹਾਂਜੀ, ਬਰਸਾਤਾਂ ਦੇ ਮੌਸਮ ਵਿੱਚ ਸਕਿਨ ਦੀ ਜ਼ਿਆਦਾ ਦਿੱਕਤ ਆਉਂਦੀ ਹੈਗੀ ਹੈ, ਜਿੱਦਾਂ ਅਹ, ਕਿਸੇ ਵੀ ਟਾਈਪ ਦੀ ਸਕਿਨ ਅਲਰਜੀ ਹੋ ਜਾਂਦੀ ਹੈਗੀ ਹੈ ਬਰਸਾਤਾਂ ਦੇ ਮੌਸਮ 'ਚ। ਇੱਕ ਇਹ ਵੱਡਾ ਮੇਨ ਕਾਰਨ ਹੈਗਾ ਆ। ਦੂਸਰਾ ਹੈਗਾ ਸਾਨੂੰ ਖਾਣ ਪੀਣ ਖਾਣਾ ਪੀਣ ਤੇ ਆਪਣੀ ਪਰਹੇਜ਼ ਰੱਖਣਾ ਚਾਹੀਦਾ। ਇਹਦੇ ਵਿੱਚ ਸਾਨੂੰ ਫਾਸਟ ਫੂਡ ਵਗੈਰਾ ਨਹੀਂ ਖਾਣਾ ਚਾਹੀਦਾ ਹੈਗਾ ਤੇ ਬਾਕੀ ਇਹਦੇ ਵਿੱਚ ਲਾਈਟ ਖਾਣਾ ਖਾਣਾ ਚਾਹੀਦਾ ਹੈਗਾ ਹੈ ਇਸ ਬਰਸਾਤੀ ਮੌਸਮ ਵਿੱਚ। ਡੇਂਗੂ ਦੇ ਵੀ ਇਸ- ਇਸ ਮੌਸਮ ਵਿੱਚ ਸਭ ਤੋਂ ਜ਼ਿਆਦਾ ਕੇਸ ਨਿਕਲੇ ਜਾਂਦੇ ਹੈਗੇ ਨੇ। ਇਹਨਾਂ ਸਭ ਚੀਜ਼ਾਂ ਦਾ ਪਰਹੇਜ਼ ਰੱਖਣਾ ਹੈਗਾ।
Thank you.